ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਮਾਨ ਮਰਾੜ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਕ ਪੈ ਜਾਂਦੀ ਇਸ ਪਿੰਡ ਨੂੰ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਤਾਜ਼ੀ ਸੂਈ ਗਾਂ ਤੇ ਦੁੱਧ ਦੀ ਗੱਲ ਕਰੀਏ ਦੋਸਤੋ, ਦੁੱਧ ਰਿਕਾਰਡ ਬਹੁਤ ਚੰਗਾ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ ਬਾਈ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਬਾਈ ਮੇਰਾ ਨਾਮ ਸਿਕੰਦਰ ਸਿੰਘ ਆ, ਪਿੰਡ ਮਾਨ ਮਰਾੜ, ਜ਼ਿਲ੍ਹਾ ਫਰੀਦਕੋਟ,
ਠੀਕ ਆ। ਠੀਕ ਆ। ਤੇ ਨੰਬਰ ਦੱਸ ਦੀ ਬਾਈ ਆਪਣਾ।
ਬਾਹਠ ਅੱਠ ਇਕਤਾਲੀ ਛਿਆਹਠ ਨੌ ਉਨਤਾਲੀ।
ਠੀਕ ਆ। ਇਹ ਗਾਂ ਘਰ ਦੀ ਹੈ ਬਾਈ?
ਹਾਂ ਬਾਈ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਾਈ?
ਤੀਜਾ ਸੂਆ ਬਾਈ ਸੂਈ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂ ਬਾਈ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ?
ਬਈ ਇਹਨੂੰ ਅੱਠ ਕੁ ਦਿਨ ਹੋ ਗਏ ਸੂਈ ਨੂੰ।
ਅੱਠ ਦਿਨ ਹੋ ਗਏ।
ਹਾਂ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਇਸ ਵਕਤ ਕਿੰਨਾ ਤਿਆਰ ਆ?
ਦੁੱਧ ਬੱਤੀ ਲੀਟਰ ਬਈ ਤਿਆਰ ਆ।
ਚਵਾ ਦਿਆਂਗੇ ਬੱਤੀ ਲੀਟਰ?
ਹਾਂ ਬਈ।
ਠੀਕ ਆ। ਬੱਚਾ ਕੀ ਆ ਬਾਈ?
ਵੱਛਾ ਬਈ।
ਵੱਛੇ ਨੂੰ ਜਨਮ ਦਿੱਤਾ।
ਹਾਂ
ਠੀਕ ਆ। ਤੀਜਾ ਸੂਆ ਸੂਈ ਆ, ਬੱਤੀ ਲੀਟਰ ਦੁੱਧ ਇਸ ਵਕਤ ਤਿਆਰ ਆ।
ਹਾਂ ਹਾਂ ਬਈ।
ਲਓ ਬਈ, ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਵੇਲ ਵੂਲ ਦੀ ਚੰਗੀ ਆ। ਬਾਕੀ ਪਿਓਰ ਐਚ ਐਫ ਆ। ਦੁੱਧ ਬੱਤੀ ਲੀਟਰ ਬਾਈਆਂ ਦਾ ਚਵਾ ਦਿਆਂਗੇ। ਅੱਠ ਦਿਨ ਹੀ ਹੋਏ ਆ ਸੂਈ ਨੂੰ। ਅਨੁਮਾਨ ਆ ਵੀ ਹੋ ਸਕਦਾ ਵੀ ਜੇ ਕੋਈ ਦੋ ਚਾਰ ਕਿਲੋ ਵੱਧ ਵੀ ਸਕਦੀ ਆ ਮੌਕੇ ਤੇ। ਜੇ ਸੇਵਾ ਸੰਭਾਲ ਦੀ ਗੱਲ ਕਰੀਏ ਤਾਂ ਬੱਤੀ ਲੀਟਰ ਤੁਸੀਂ ਇੱਥੇ ਚੋ ਕੇ ਲੈ ਜਾਣਾ। ਥਣ ਹਵਾਨੇ ਦੀ ਗੱਲ ਕਰੀਏ ਦੋਸਤੋ, ਬਿਲਕੁਲ ਸਾਫ ਸੁਥਰੀ ਆ, ਗੈਪ ਗੂਪ ਬਹੁਤ ਚੰਗਾ। ਬਾਕੀ ਥਣ ਸੋਹਣਾ ਦੋਸਤੋ, ਮੋਟਾ ਮੋਟਾ ਥਣ ਆ, ਕੋਈ ਛੋਟਾ ਨਹੀਂ। ਤੇ ਦੋਨੇ ਪਾਸਿਆਂ ਤੋਂ ਪਹਿਲਾਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਹਵਾਨਾ ਚੈੱਕ ਕਰੋ ਦੋਸਤੋ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ, ਸੋਹਣਾ ਹਵਾਨਾ ਦੋਸਤੋ। ਜੇ ਗੱਲ ਕਰੀਏ ਟਾਈਮ ਦੀ, ਟਾਈਮ ਦੇ ਸ਼ਾਮ ਦੇ ਪੰਜ ਵੱਜ ਚੁੱਕੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਲੈ ਵੀ ਮਾੜਾ ਇੱਕ ਘੁਮਾ ਦੀ ਦੂਜੇ ਪਾਸੇ ਨੂੰ ਕਰਦੀ, ਹਵਾਨਾ ਦੋਨੇ ਪਾਸਿਆਂ ਤੋਂ ਵਿਖਾ ਦਈਏ ਇੱਕ ਵਾਰੀ। ਤੀਜਾ ਸੂਆ ਸੂਈ ਆ, ਦੁੱਧ ਬੱਤੀ ਲੀਟਰ ਤੁਸੀਂ ਇੱਥੇ ਆਪਦਾ ਚੋ ਕੇ ਲੈ ਜਾਣਾ। ਦੇਖ ਸਕਦੇ ਆ। ਹਵਾਨੇ ਦੀ ਗੱਲ ਕਰੀਏ ਦੋਸਤੋ, ਸੋਹਣੀ ਤਿਆਰੀ ਆ, ਪੂਰਾ ਫਿਟਿੰਗ ਵਾਲਾ ਹਵਾਨਾ, ਇਹ ਨਹੀਂ ਗੱਲ ਕੋਈ ਟੁੱਟਮਾ ਹੋਊਗਾ। ਤੇ ਮਿਲਕ ਵੇਨ ਵੀ ਚੰਗੀ ਆ। ਤੇ ਆਹਾ ਬੱਚਾ ਹੈਗਾ, ਲੈ ਵੀ ਇੱਕ ਵਾਰੀ ਖੋਲ ਲਈ, ਤੋੜ ਕੇ ਵਿਖਾ ਦੇ। ਬੱਚਾ ਦੇਖ ਸਕਦੇ ਆ, ਬੱਚੇ ਨੂੰ ਜਨਮ ਦਿੱਤਾ, ਸੋਹਣਾ ਬੱਚਾ ਦੋਸਤੋ। ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ ਵੈੜ। ਤੀਜਾ ਸੂਆ ਸੂਈ ਆ, ਦੁੱਧ ਬੱਤੀ ਲੀਟਰ ਆ। ਅਨੁਮਾਨ ਆ ਵੀ ਹੋ ਸਕਦਾ ਵੀ ਜੇ ਕੋਈ ਸੇਵਾ ਸੰਭਾਲ ਵਾਲਾ ਵੀਰ ਜਾਂਦਾ ਤਾਂ ਹੋ ਸਕਦਾ ਵੀ ਦੁੱਧ ਇਸ ਤੋਂ ਵੀ ਜ਼ਿਆਦਾ ਪਾ ਲੇ। ਦੇਖ ਸਕਦੇ ਆ ਘਰ ਦੀ ਗਾਂ ਬਾਈ ਹਰਾਂ ਦੇ, ਸੋਹਣੇ ਜਾਨਵਰ ਆ। ਬਾਕੀ ਹੋਰ ਵੀ ਤੁਹਾਨੂੰ ਸਾਰੇ ਜਾਨਵਰਾਂ ਤੇ ਜੇ ਗੱਲ ਕਰੀਏ ਨਿਗਾਹ ਮਰਾਉਣੇ ਆ। ਕੁਛ ਤਾਂ ਇੱਧਰ ਖੜੇ ਆ, ਬਾਈ ਹਰਾਂ ਨੂੰ ਸ਼ੌਂਕ ਬਹੁਤ ਜ਼ਿਆਦੇ ਆ ਪਸ਼ੂਆਂ ਦਾ। ਆ ਦੇਖ ਸਕਦੇ ਆ ਨੀਲੀ ਰਾਵੀ ਦੇ ਖੜੇ ਆ ਦੋ ਝੋਟੀਆਂ ਬੰਨ੍ਹ ਦੇ ਬਈ, ਕੋਈ ਚੱਕਰ ਨਹੀਂ। ਤੇ ਇੱਧਰ ਕੁਛ ਜਾਨਵਰ ਖੜੇ ਆ, ਦੇਖ ਸਕਦੇ ਆ।
ਆ ਜਾ ਆ ਜਾ, ਹਜੇ ਨਹੀਂ ਝੋਲਾ।
ਪਿੰਡ ਮਾਨ ਮਰਾੜ ਤੇ ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਇਸ ਪਿੰਡ ਨੂੰ ਜੇ ਗੱਲ ਕਰੀਏ ਨਾ ਸਾਦਕ ਪੈ ਜਾਂਦੀ ਹੈ। ਵੀ ਬਾਈ ਤੋਂ ਰੇਟ ਤੁਹਾਨੂੰ ਪੁੱਛ ਦਿੰਨੇ ਆ। ਬਾਈ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ ਇਹਦਾ?
ਬਾਈ ਇੱਕ ਪੰਦਰਾਂ ਮੁੱਲ ਆ, ਬਾਕੀ ਮਾਣ ਤਾਣ ਕਰ ਦਾਂਗੇ, ਬਸ ਥੋੜਾ ਬਹੁਤਾ ਹੀ ਕਰਾਂਗੇ।
ਹਾਂਜੀ, ਠੀਕ ਆ। ਲਓ ਬਈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਕਰ ਲੈਣੀ ਆ, ਕਿਉਂਕਿ ਸੂਈ ਸਵਾਈ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਆ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।